ਸਾਰੇ ਭਾਈਆਂ ਨੂੰ ਰਾਮ ਰਾਮ। ਇੱਕ ਇਨਫੋਰਮੇਸ਼ਨ ਦੇਣੀ ਸੀ ਵੀਰ ਯਾਰ ਕੱਲ ਕੇ ਕਬੱਡੀ ਟੂਰਨਾਮੈਂਟ ਕੀ ਵੀ ਆਪਾਂ ਜਿਹੜਾ ਕੱਲ ਦਾ ਕਬੱਡੀ ਟੂਰਨਾਮੈਂਟ ਕਰਾ ਰਹੇ ਤੇ ਉਸਕੀ ਪੂਰੀ ਤਿਆਰੀ ਕਰੀ ਵੀ ਦੀ ਵੀਰ ਆਪਾਂ ਨੇ ਸਾਰੀ। ਤੇ ਕੱਲੋਂ ਜਿਹੜੀ ਅੱਜ ਕੋਰਟ ਨੇ ਆਪਣੇ ਨਾਲ ਕਿਆ ਕਰਿਆ ਵੀ ਆਪਾਂ ਦੀ ਚੌਵੀ ਤਰੀਕ ਦੀ ਪਰਮਿਸ਼ਨ ਚਾਹੀਦੀ ਸੀ, ਆਪਾਂ ਨੂੰ ਕੋਰਟ ਨੇ ਸਤਾਈ ਤਰੀਕ ਦੀ ਪਰਮਿਸ਼ਨ ਦਿੱਤੀ, ਜਦ ਕਿ ਆਪਾਂ ਨੂੰ ਕਰਾਉਣਾ ਸੀ ਕੱਲ ਨੂੰ। ਸਾਰੀ ਅਰੇਂਜਮੈਂਟ ਕੀਤੀ ਹੋਈ ਸੀ। ਲੋਕ ਕੀ ਕਹਿੰਦੇ ਆ ਵੀ ਦੇਸ਼ ਆਜ਼ਾਦ ਹੈ, ਮੈਂ ਕਹਿੰਦਾ ਵੀ ਦੇਸ਼ ਗੁਲਾਮ ਹੈ ਬਾਈ। ਇਸ ਤੋਂ ਵੱਡੀ ਗੁਲਾਮੀ ਕੀ ਚਾਹੀਦੀ ਹੈ ਦੱਸੋ? ਪ- ਇੱਕ ਪਾਸੇ ਤਾਂ ਕਬੱਡੀ ਨੂੰ ਮਾਂ ਦਾ ਦਰਦਾ ਦਰਜਾ ਦੀ ਜਾਂਦੇ ਆ ਵੀ ਕਬੱਡੀ ਸਾਡੀ ਮਾਂ ਹੈ, ਠੀਕ ਹੈ।
ਕਰ ਰਹੀ ਸਰਕਾਰ।
ਉਹ ਇੱਕ ਪਾਸੇ ਸਰਕਾਰ ਉਸ ਨੂੰ ਰੋਕਣ ਤੇ ਖੜ ਗਈ ਵੀ ਅਸੀਂ ਕਬੱਡੀ ਕੱਪ ਨਹੀਂ ਹੋਣ ਦੇਣਾ। ਆਹ ਗੱਲ ਤਾਂ ਕਲੀਅਰ ਹੈ ਵੀ ਚਲੋ ਅਸੀਂ ਚੌਵੀ ਤਰੀਕ ਨੂੰ ਨਹੀਂ ਕਰਾ ਸਕਦੇ, ਪਰ ਕਬੱਡੀ ਕੱਪ ਜ਼ਰੂਰ ਹੋਏਗਾ ਮੁਕੰਦਪੁਰ। ਪਰ ਦ- ਅੱਜ ਅਸੀਂ ਥੋੜੇ ਦਿਨਾਂ 'ਚ ਦੁਬਾਰੇ ਡੇਟ ਅਨਾਉਂਸ ਕਰਾਂਗੇ ਵੀਰ।
ਦਸ ਦਿਨ ਬਾਅਦ
ਇਹਨਾਂ ਦੀ ਜਿਹੜੇ ਬੰਦੇ ਨਾਲ ਜੋੜ ਲਾਇਆ, ਜਿੰਨਾ ਮਰਜ਼ੀ ਜੋੜ ਲਾ ਲਓ, ਇੱਕ ਵਾਰੀ ਕੈਂਸਲ ਕਰਾ ਲਓ, ਦੋ ਵਾਰੀ ਕਰਾ ਲਓ, ਅਸੀਂ ਟੂਰਨਾਮੈਂਟ ਮੁਕੰਦਪੁਰ ਕਰਾ ਕੇ ਹੀ ਛੱਡਾਂਗੇ। ਹਰ ਹਰ ਇੱਕ ਦੇ ਜੋੜ ਨਾਲ ਟੂਰਨਾਮੈਂਟ ਕਰਾਵਾਂਗੇ। ਸਾਰੇ ਭਾਈਆਂ ਨੂੰ ਰਾਮ ਰਾਮ।
ਜਿੰਨਾ ਜਿਤਨਾ ਜ਼ੋਰ ਲਾਣਾ ਆਪਣਾ ਲਾ ਲਓ, ਪਹਿਲਾਂ ਵੀ ਲਾਉਂਦੇ, ਇਬ ਵੀ ਲਾ ਲਓ ਆਪਣਾ ਜ਼ੋਰ
ਪਹਿਲਾਂ ਵੀ ਬਥੇਰੇ ਜੋੜ ਲਾਏ ਆ ਟੂਰਨਾਮੈਂਟ ਰੋਕਣ 'ਚ।
ਅਰੀਬ ਸੱਪ ਹੋਰ ਵੱਡੇ ਲਿਕੜਾਂਗੇ, ਪਹਿਲਾਂ ਤੋਂ ਘੱਟ ਤੇ ਹੋਰ ਵੱਡੇ ਸੱਪ ਲਿਕੜਾਂਗੇ ਵੀਰ।
ਹਾਂ, ਹੁਣ ਹੋਰ ਵੀ। ਜੈ ਭਾਰਤ।
ਸੇਵ ਕਰ ਲਿਆ ਜੀ।